ਸਾਡੇ ਕੋਲ ਪੇਮੈਂਟ ਹੈਗੀ ਪੰਦਰਾਂ ਕੁ ਲੱਖ ਰੁਪਈਆ, ਤੇ ਇਹਨਾਂ ਕਿਹਾ ਚਲੋ ਮੇਰੇ ਕੋਲ ਥੱਲੇ ਦੁਕਾਨ ਤੇ ਗਿਣਤੀ ਬਹਿ ਕੇ ਗਿਣਤੀ ਕਰ ਲੈਂਦੇ ਆ। ਤੇ ਉਹ ਤੋਂ ਬਾਅਦ ਆਏ ਤੇ ਆਂਢੀਆਂ ਗੁਆਂਢੀਆਂ ਕੋਲ ਪੈਸੇ ਫੜ ਕੇ ਤੇ ਉਹਨੂੰ ਪੈਸੇ ਦੇਣ ਨਾਲ ਦਾਤਰ ਦੂਤਰ ਮਾਰਿਆ ਤੇ ਲੁੱਟ ਕੇ ਲੈ ਗਏ।
ਕਿੰਨੇ ਬੰਦੇ ਸੀ?
ਦੋ ਬੰਦੇ ਸੀ ਜੀ।
ਕਰ ਗਿਆ। ਉਸ ਸੰਬੰਧੀ ਦੋਨਾਂ ਜਣਿਆਂ ਨੂੰ ਤੇ ਇਸ ਟਾਈਮ ਹਸਪੀਟਲ ਜ਼ੇਰ ਇਲਾਜ ਨੇ।
ਉੱਥੇ ਖੜੇ ਹੋ, ਉੱਧਰ ਉੱਧਰ ਖੜੇ ਹੋ। ਠੀਕ ਹੈ, ਸੁੱਕੀ ਗੱਲ ਹੋਈ। ਉਹ ਯਾਰ ਭੈਣ ਦੀ ਬੁੱਧੀ ਦੇ ਉੱਧਰ ਜਾ ਕੇ ਚੱਪ ਕਰ।
ਇਹਨਾਂ ਕੋ
ਇੱਕ ਮਿੰਟ ਰੁਕੋ। ਹਾਂਜੀ।
ਇਹਨਾਂ ਨੂੰ ਇਹਨਾਂ ਕੋਲ ਦੋ ਹਜ਼ਾਰ ਦੇ ਨੋਟ ਚੇਂਜ ਕਰਾਉਣੇ ਆਏ ਆ ਤੇ ਉਹ ਕਹਿੰਦਾ ਚਲੋ ਦੁਕਾਨ, ਮੈਂ ਨਾ ਧੱਕੇ ਦੇ ਥੱਲੇ ਬੇਸਮੈਂਟ ਦੇ ਵਿੱਚ ਦੁਕਾਨ ਉੱਥੇ ਲੈ ਆਇਆ ਬੰਦਿਆਂ ਨੂੰ। ਆਂਢੀਆਂ ਗੁਆਂਢੀਆਂ ਕੋਲ ਨੋਟਾਂ ਕੋਲ ਪੈਸੇ ਫੜ ਕੇ ਤੇ ਉਹਨਾਂ ਨੂੰ ਪੈਸੇ ਦਿੱਤੇ ਤੇ ਉਹਨਾਂ ਨੂੰ ਦਾਤਰ ਦੂਤਰ ਮਾਰੇ ਤੇ ਨੁਕਸਾਨ ਹੋ ਗਿਆ ਇਹਨਾਂ ਦਾ।
ਕਿੰਨੇ ਬੰਦੇ ਸੀ ਉਹ?
ਦੋ ਬੰਦੇ ਆਪਾਂ ਦੇਖ, ਦੋ ਬੰਦੇ ਹੈ ਜੀ ਉਹ।
ਅਤੇ ਆਓ। ਕੀ ਨਾਮ ਹੈ ਤੁਹਾਡਾ?
ਮੇਰਾ ਬਬਲੂ ਕੁਮਾਰ ਜੀ।
ਅੱਜ ਇਹ ਜਿਹੜੀ ਘਟਨਾ ਹੋਈ, ਕੀ ਕਹਿਣਾ ਚਾਹੁੰਦੇ ਹੋ ਬਾਰੇ?
ਇਹਨਾਂ ਕੋਲ ਜੀ ਨੋਟ ਚੇਂਜ ਕਰਨ ਆਏ ਦੋ ਹਜ਼ਾਰ ਵਾਲੇ ਤੇ ਕਹਿੰਦੇ ਜੀ ਸਾਡੇ ਕੋਲ ਪੇਮੈਂਟ ਹੈਗੀ ਪੰਦਰਾਂ ਕੁ ਲੱਖ ਰੁਪਈਆ, ਤੇ ਇਹਨਾਂ ਕਿਹਾ ਚਲੋ ਮੇਰੇ ਕੋਲ ਥੱਲੇ ਦੁਕਾਨ ਤੇ ਗਿਣਤੀ ਬਹਿ ਕੇ ਗਿਣਤੀ ਕਰ ਲੈਂਦੇ ਆ। ਤੇ ਉਹ ਤੋਂ ਬਾਅਦ ਆਏ ਤੇ ਆਂਢੀਆਂ ਗੁਆਂਢੀਆਂ ਕੋਲ ਪੈਸੇ ਫੜ ਕੇ ਤੇ ਉਹਨੂੰ ਪੈਸੇ ਦੇਣ ਨਾਲ ਦਾਤਰ ਦੂਤਰ ਮਾਰਿਆ ਤੇ ਲੁੱਟ ਕੇ ਲੈ ਗਏ।
ਕਿੰਨੇ ਬੰਦੇ ਸੀ?
ਦੋ ਬੰਦੇ ਸੀ ਜੀ।
ਇਹ ਹਿੰਦੂ ਸੀ, ਸਰਦਾਰ ਸੀ?
ਆਪਾਂ ਇੰਨਾ ਨਹੀਂ ਮੈਂ ਦੇਖਿਆ, ਬਾਕੀ ਦੋ ਬੰਦੇ ਦੇਖੇ ਆਪਾਂ।
ਬਾਈਕ ਤੇ ਆਏ ਸੀ, ਬਾਈਕ ਤੇ?
ਹਾਂਜੀ ਹਾਂ, ਆਪਣਾ ਤਾਂ ਫਰੀ ਪੈ ਗਈ, ਆਪਾਂ ਬਸ ਬੰਦੇ ਨੂੰ ਸੰਭਾਲਦੇ ਪਏ ਸੀ। ਬਾਕੀ ਅਮਨਦੀਪ ਉਹਨਾਂ ਨੂੰ ਲੈ ਗਏ ਬੰਦੇ ਦੋਵਾਂ ਨੂੰ ਚੁੱਕ ਕੇ।
ਇੱਕ ਇਨਸੀਡੈਂਟ ਦੀ ਇਨਫੋਰਮੇਸ਼ਨ ਆਈ ਸੀ ਕਿ ਅਹ, ਦੋ ਜਣਿਆਂ ਨੂੰ ਕੋਈ ਦਾਤਰ ਮਾਰ ਕੇ ਤੇ ਜ਼ਖਮੀ ਕਰ ਗਿਆ। ਉਸ ਸੰਬੰਧੀ ਦੋਨਾਂ ਜਣਿਆਂ ਨੂੰ ਤੇ ਇਸ ਟਾਈਮ ਹਸਪੀਟਲ ਜ਼ੇਰ ਇਲਾਜ ਨੇ ਤੇ ਜੋ ਅਹ, ਸਾਡੇ ਵੱਲੋਂ ਕਾਰਵਾਈ ਬਣਦੀ ਆ, ਉਹਨਾਂ ਦਾ ਬਿਆਨ ਲੈ ਕੇ ਤੇ ਆਪਣੀ ਦਰਜ ਕਰਕੇ ਤਫਤੀਸ਼ ਕੀਤੀ।
ਸਰ, ਕਿੰਨੇ ਬੰਦੇ ਇੰਜਰਡ ਹੋਏ?
ਦੋ ਜਣੇ।
ਕਿੰਨੇ ਦੀ ਲੁੱਟ ਕੀਤੀ ਗਈ?
ਇਹ ਇਸ ਬਾਰੇ ਅਜੇ ਪਤਾ ਨਹੀਂ।
ਕਿੰਨੇ ਬੰਦੇ ਆਏ, ਇਹ ਪਤਾ ਲੱਗਾ?
ਹਾਂਜੀ।
ਕਿੰਨੇ ਬੰਦੇ ਆਏ ਜਿਹੜੇ ਬਾਤ?
ਅਜੇ ਬਾ- ਇਸ ਬਾਰੇ ਕੁਝ ਨਹੀਂ ਪਤਾ। ਅਜੇ ਮੈਂ ਮੌਕੇ ਤੇ ਆਇਆ ਸੀ, ਉੱਥੇ ਜਾ ਕੇ ਉਹਨਾਂ ਨੂੰ ਸਟੇਟਮੈਂਟ ਲਵਾਂਗੇ, ਉਸ ਤੋਂ ਬਾਅਦ।
ਕੋਈ ਸੀਸੀਟੀਵੀ ਮਿਲੀ ਆ, ਕੋਈ ਕਲੂ ਮਿਲਿਆ ਜੀ ਹੁਣ ਤੱਕ?
ਸੀਸੀਟੀਵੀ ਸਾਰੇ ਬੰਦੇ ਕੈਮਰੇ ਦੋ ਟੀਮਾਂ ਅਸੀਂ ਲਾ ਦਿੱਤੀਆਂ ਹੋਈਆਂ ਤੇ ਜਲਦ ਤੋਂ ਜਲਦ ਉਹਨੂੰ ਟ੍ਰੇਸ ਕਰਾਂਗੇ।
ਸਰ, ਕਿਹੜੀ ਜਗ੍ਹਾ ਹੈ ਜੀ ਆਪਣਾ?
ਇਸ ਹਾਲ ਦੇ
ਸਰ, ਪਹਿਚਾਣ ਕੀ ਹੋਈ ਹੈ ਜਿਹੜਾ ਜ਼ਖਮੀ ਹੋਇਆ? ਕੌਣ ਜ਼ਖਮੀ ਹੋਇਆ ਜਿਹੜਾ, ਪਹਿਚਾਣ ਕੀ ਹੋਈ ਹੈ, ਕੀ ਕੰਮ ਕਰਦਾ?
ਦਿਨੇਸ਼ ਕੁਮਾਰ ਨੇ ਤੇ ਕੁਲਦੀਪ ਕੁਮਾਰ ਨੇ।
ਠੀਕ ਹੈ, ਦੋ ਜਣੇ।
ਦੋਨੋਂ ਫਾਦਰ ਸਾਹਿਬ ਨੇ।
ਠੀਕ ਹੈ।
ਕਹਿੰਦੇ ਇੱਕ ਦੀ ਡੈਥ ਵੀ ਹੋ ਗਈ।
ਅਹ ਨਹੀਂ, ਕੋਈ ਇਨਫੋਰਮੇਸ਼ਨ ਨਹੀਂ ਹੈ, ਜੇਰ ਇਲਾਜ ਨੇ।
ਕਿੱਥੇ ਸਰ ਦਾਖਲ ਕਰਵਾਇਆ?
ਅਮਨਦੀਪ ਹਸਪੀਟਲ।
ਕੋਈ ਪੁਰਾਣੀ ਰੰਜਿਸ਼, ਕੋਈ ਮੁੱਢਲੀ ਜਾਂਚ ਪਤਾ ਲੱਗਾ?
ਇਹ ਪਤਾ ਲੱਗੇਗਾ ਜਦੋਂ ਸਟੇਟਮੈਂਟ ਲੈਣੇ ਪਤਾ ਲੱਗੇਗਾ ਉਹਨਾਂ ਨੂੰ।
ਠੀਕ ਹੈ।
ਸਰ, ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਉਹਨਾਂ ਦਾ ਬਿਆਨ ਲੈ ਕੇ ਪਰਚਾ ਦਰਜ ਕੀਤਾ ਜਾਵੇਗਾ ਜੀ ਇਨਵੈਸਟੀਗੇਸ਼ਨ ਸਾਡੇ ਵੱਲੋਂ ਸ਼ੁਰੂ ਕਰ ਲਈ ਗਈ ਹੈ ਜੀ। ਅਸੀਂ ਜਲਦ ਟ੍ਰੇਸ ਕਰ ਲਾਂਗੇ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਅਸੀਂ ਦੋ ਟੀਮਾਂ ਲਗਾਤੀਆਂ ਆਲਰੇਡੀ, ਜਲਦ ਟ੍ਰੇਸ ਕਰ।
ਕਿੰਨਾ ਕੁ ਕੈਸ਼ ਲੁੱਟਿਆ ਗਿਆ ਜੀ?
ਇਹ ਇਸ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਹੈ ਕੀ ਹੈ।
ਠੀਕ ਹੈ, thank you.
Convey ਕਰਤਾ ਜਾਏਗਾ।
Thank you.
ਠੀਕ ਹੈ।
ਇੱਕ ਮਿੰਟ।